ਕਹਿੰਦੇ ਨੇ ਕਿ ਦੁਨੀਆ ਦੇ ਉੱਤੇ ਸਭ ਤੋਂ ਪਵਿੱਤਰ ਰਿਸ਼ਤਾ ਹੁੰਦਾ ਹੈ ਇੱਕ ਮਾਂ ਧੀ ਦਾ, ਪਰ ਅੱਜ ਦੇ ਸਮੇਂ ਦੇ ਵਿੱਚ, ਕਲਯੁੱਗ ਦੇ ਸਮੇਂ ਦੇ ਵਿੱਚ ਇਹ ਰਿਸ਼ਤਾ ਕੋਈ ਜ਼ਿਆਦਾ ਮਜ਼ਬੂਤ ਰਿਸ਼ਤਾ ਨਹੀਂ ਰਹਿ ਗਿਆ, ਕਿਉਂਕਿ ਜਿਵੇਂ ਹਰ ਰੋਜ਼ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਕਈ ਇਹੋ ਜਿਹੀਆਂ ਵਾਰਦਾਤਾਂ ਵੇਖ ਰਹੇ ਹੋ ਕਿ ਇੱਕ ਮਾਂ ਵੱਲੋਂ ਆਪਣੀ ਧੀ ਨੂੰ, ਕਦੀ ਧੀ ਵੱਲੋਂ ਆਪਣੀ ਮਾਂ ਨੂੰ ਆਪਣੇ ਹੀ ਸਵਾਰਥ ਦੇ ਲਈ ਮਾਰ ਦਿੱਤਾ ਗਿਆ। ਇਹ ਸਾਰੀਆਂ ਵਾਰਦਾਤਾਂ ਤੋਂ ਇਹੀ ਲੱਗਦਾ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਕੋਈ ਵੀ ਰਿਸ਼ਤਾ ਇਹੋ ਜਿਹਾ ਨਹੀਂ ਜਿਹਦੇ ਉੱਤੇ ਤੁਸੀਂ ਅੱਖਾਂ ਬੰਦ ਕਰਕੇ ਯਕੀਨ ਕਰ ਸਕਦੇ ਹੋ, ਭਾਵੇਂ ਉਹ ਤੁਹਾਡੀ ਸਖੀ ਮਾਂ ਹੀ ਕਿਉਂ ਨਾ ਹੋਵੇ। ਜਿਹੜੀ ਅੱਜ ਦੀ ਸੱਚੀ ਘਟਨਾ ਹੈ, ਇਹਦੇ ਵਿੱਚ ਵੀ ਇੱਕ ਮਾਂ ਆਪਣੇ ਸਵਾਰਥ ਦੇ ਪਿੱਛੇ ਘਰ ਦੇ ਉਸ ਜੀਅ ਦਾ ਕਤਲ ਕਰ ਦਿੰਦੀ ਹੈ ਜਿਸ ਨੂੰ ਘਰ ਦੇ ਵਿੱਚ ਸਾਰੇ ਹੀ ਜੀਅ ਆਪਣੀ ਜਾਨ ਤੋਂ ਵੀ ਵੱਧ ਕੇ ਪਿਆਰ ਕਰਦੇ ਸਨ। ਤੇ ਜਦੋਂ ਇਹ ਕਤਲ ਦਾ ਰਾਜ ਖੁੱਲ੍ਹ ਕੇ ਸਾਹਮਣੇ ਆਉਂਦਾ ਹੈ ਤਾਂ ਲੋਕੀ ਹੈਰਾਨ ਸਨ ਕਿ ਇੱਕ ਮਾਂ ਇੰਨੀ ਕਰੂਰ ਵੀ ਹੋ ਸਕਦੀ ਹੈ ਕਿ ਉਹ ਆਪਣੇ ਹੀ ਸਵਾਰਥ ਨੂੰ ਪੂਰਾ ਕਰਨ ਵਾਸਤੇ ਐਡਾ ਵੱਡਾ ਕਦਮ ਚੱਕ ਸਕਦੀ ਹੈ। ਦੋਸਤੋ, ਇਹ ਜਿਹੜੀ ਸੱਚੀ ਘਟਨਾ ਹੈ ਪੰਜਾਬ ਦੇ ਜ਼ਿਲ੍ਹਾ ਪਟਿਆਲਾ ਦੀ ਹੈ। ਪਟਿਆਲਾ ਦੀ ਤਹਿਸੀਲ ਪੈਂਦੀ ਹੈ ਨਾਭਾ ਤੇ ਨਾਭਾ ਦੇ ਵਿੱਚ ਇੱਕ ਕਲੋਨੀ ਪੈਂਦੀ ਹੈ ਵਿਕਾਸ। ਇਸ ਕਲੋਨੀ ਦੇ ਵਿੱਚ ਇੱਕ ਵਿਧਵਾ ਔਰਤ ਅਰੁਣਾ ਦੇਵੀ ਆਪਣੇ ਪਰਿਵਾਰ ਸਮੇਤ ਰਹਿੰਦੀ ਸੀ। ਉਸ ਦੇ ਘਰ ਦੇ ਵਿੱਚ ਉਹਦਾ ਇੱਕ ਮੁੰਡਾ ਸੀ ਜਿਹਦੀ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਐਕਸੀਡੈਂਟ ਦੇ ਚਲਦਿਆਂ ਮੌਤ ਹੋ ਜਾਂਦੀ ਹੈ। ਹੁਣ ਇਸ ਔਰਤ ਦੀਆਂ ਚਾਰ ਕੁੜੀਆਂ ਸਨ ਤੇ ਚਾਰਾਂ ਦੇ ਵਿੱਚੋਂ ਤਿੰਨਾਂ ਦਾ ਵਿਆਹ ਹੋ ਚੁੱਕਿਆ ਸੀ। ਇੱਕ ਕੁੜੀ ਇਹਦੇ ਨਾਲ ਹੀ ਰਹਿ ਰਹੀ ਸੀ। ਇਹ ਜਿਹੜੀ ਕੁੜੀ ਰਹਿੰਦੀ ਸੀ, ਇਹਦੀ ਉਮਰ ਸੀ ਲਗਭਗ ਪੱਚੀ ਸਾਲ। ਇਹਦਾ ਨਾਮ ਸੀ ਅਨੂ। ਅਨੂ ਇੱਕ ਪ੍ਰਾਈਵੇਟ ਨੌਕਰੀ ਕਰਦੀ ਸੀ। ਸਭ ਕੁਝ ਵਧੀਆ ਚੱਲ ਰਿਹਾ ਸੀ, ਪਰ ਅਚਾਨਕ ਹੀ ਇੱਕ ਦਿਨ ਚਾਰ ਦਸੰਬਰ ਦੋ ਹਜ਼ਾਰ ਚੌਵੀ ਦੀ ਸ਼ਾਮ ਦਾ ਟਾਈਮ ਸੀ ਸਾਢੇ ਸੱਤ ਵਜੇ ਦਾ, ਘਰ ਦੇ ਵਿੱਚੋਂ ਕੁਝ ਅਜੀਬ ਜਿਹੀਆਂ ਆਵਾਜ਼ਾਂ ਆਉਂਦੀਆਂ ਨੇ, ਜਿਵੇਂ ਕੋਈ ਚੀਕਾਂ ਮਾਰ ਰਿਹਾ ਹੁੰਦਾ ਹੈ। ਪਰ ਇਹਨਾਂ ਦੇ ਘਰ ਦੇ ਵਿੱਚ ਇਹ ਜਿਹੜੀ ਮਾਂ ਸੀ ਅਰੁਣਾ, ਇਹਦੀ ਤੇ ਜਿਹੜੀ ਇਹਦੀ ਕੁੜੀ ਸੀ, ਇਹਨਾਂ ਦੇ ਵਿੱਚ ਅਕਸਰ ਹੀ ਮਾੜਾ ਮੋਟਾ ਝਗੜਾ ਹੁੰਦਾ ਰਹਿੰਦਾ ਸੀ, ਜਿਸ ਕਰਕੇ ਇਹਨਾਂ ਦੀਆਂ ਆਵਾਜ਼ਾਂ ਗੁਆਂਢੀਆਂ ਤੱਕ ਪਹੁੰਚਦੀਆਂ ਰਹਿੰਦੀਆਂ ਸਨ। ਹੁਣ ਗੁਆਂਢੀਆਂ ਨੂੰ ਇਹੀ ਲੱਗਦਾ ਸੀ ਕਿ ਸ਼ਾਇਦ ਇਹ ਅੱਜ ਫਿਰ ਝਗੜ ਰਹੀਆਂ ਹੋਣਗੀਆਂ, ਇਸ ਕਰਕੇ ਇਹਨਾਂ ਦੀਆਂ ਚੀਕਾਂ ਦੀ ਆਵਾਜ਼ ਆ ਰਹੀ ਸੀ। ਪਰ ਜਦੋਂ ਗੁਆਂਢੀ ਇਹ ਦੇਖਦੇ ਨੇ ਕਿ ਇਹਨਾਂ ਦਾ ਜਿਹੜਾ ਬਾਹਰੋਂ ਤਾਲਾ ਵੱਜਿਆ ਹੋਇਆ ਸੀ ਤੇ ਜਿਹੜਾ ਇਹਨਾਂ ਦੇ ਘਰ ਦੇ ਇੱਕ ਪਿੱਛੇ ਗੇਟ ਸੀ, ਉਹਦੇ ਵੱਲ ਜਦੋਂ ਉਹ ਦੇਖਦੇ ਨੇ ਤਾਂ ਉਹਦੇ ਵੀ ਤਾਲਾ ਵੱਜਿਆ ਹੋਇਆ ਸੀ। ਹੁਣ ਘਰ ਦੇ ਦੋਨੇ ਦਰਵਾਜ਼ੇ ਦੋਨਾਂ ਪਾਸਿਓਂ ਬੰਦ ਸੀ, ਪਰ ਘਰ ਦੇ ਵਿੱਚ ਆਵਾਜ਼ਾਂ ਆ ਰਹੀਆਂ ਸਨ। ਹੁਣ ਗੁਆਂਢੀਆਂ ਨੂੰ ਇਹ ਸ਼ੱਕ ਹੁੰਦਾ ਹੈ ਕਿ ਦੋਨੇ ਪਾਸੇ ਤਾਂ ਦਰਵਾਜ਼ੇ ਬੰਦ ਨੇ, ਪਰ ਘਰ ਦੇ ਅੰਦਰ ਕੋਈ ਤਾਂ ਜ਼ਰੂਰ ਹੈ। ਹੁਣ ਇਸ ਤਰ੍ਹਾਂ ਹੀ ਰਾਤ ਦੇ ਨੌ ਵਜੇ ਦਾ ਟਾਈਮ ਹੁੰਦਾ ਹੈ। ਇਹਨਾਂ ਦੇ ਘਰ ਦੇ ਵਿੱਚ ਜਿਹੜੀਆਂ ਲਾਈਟਾਂ ਸਨ ਉਹ ਬੰਦ ਹੋ ਜਾਂਦੀਆਂ ਨੇ ਤੇ ਕੋਈ ਭੱਜਦਾ ਹੋਇਆ ਦਿਖਾਈ ਦਿੰਦਾ ਹੈ। ਹੁਣ ਗੁਆਂਢੀਆਂ ਨੂੰ ਜਿਵੇਂ ਸ਼ੱਕ ਹੁੰਦਾ ਹੈ ਕਿ ਇਹਨਾਂ ਦੇ ਘਰ ਦੇ ਵਿੱਚੋਂ ਕੋਈ ਬੰਦਾ ਭੱਜ ਕੇ ਬਾਹਰ ਗਿਆ ਹੈ, ਤੇ ਹੁਣ ਇਹ ਸੋਚਦੇ ਨੇ ਕਿ ਇਹ ਜਿਹੜੀ ਇਹਨਾਂ ਦੇ ਘਰ ਦੇ ਵਿੱਚ ਕੁੜੀ ਸੀ ਅਨੂ, ਉਹਦੇ ਨਾਲ ਕੁਝ ਗਲਤ ਨਾ ਹੋ ਗਿਆ ਹੋਵੇ।
ਇਸ ਲਈ ਇਸ ਘਰ ਦੇ ਜਿਹੜੇ ਲਾਗੇ ਗੁਆਂਢੀ ਸਨ, ਉਹਨਾਂ ਵੱਲੋਂ ਪੁਲਿਸ ਨੂੰ ਫੋਨ ਕੀਤਾ ਜਾਂਦਾ ਹੈ ਤੇ ਕਿਹਾ ਜਾਂਦਾ ਹੈ ਕਿ ਕੁਝ ਨਾ ਕੁਝ ਇਸ ਘਰ ਦੇ ਵਿੱਚ ਗੜਬੜ ਜ਼ਰੂਰ ਹੈ। ਪੁਲਿਸ ਆਉਂਦੀ ਹੈ ਤਾਂ ਪੁਲਿਸ ਆ ਕੇ ਜਦੋਂ ਇਸ ਘਰ ਦਾ ਤਾਲਾ ਤੋੜ ਕੇ ਅੰਦਰ ਐਂਟਰ ਹੁੰਦੀ ਹੈ ਤਾਂ ਅੰਦਰ ਦਾ ਮਾਹੌਲ ਵੇਖ ਕੇ ਇਹ ਹੈਰਾਨ ਹੋ ਜਾਂਦੇ ਨੇ, ਕਿਉਂਕਿ ਅੰਦਰ ਜਿਹੜੀ ਇਹ ਕੁੜੀ ਸੀ ਅਨੂ, ਇਹਦੀ ਲਾਸ਼ ਪਈ ਹੋਈ ਸੀ ਤੇ ਪੂਰਾ ਦਾ ਪੂਰਾ ਫਰਸ਼ ਜਿਹੜਾ ਸੀ ਉਹ ਖੂਨ ਦੇ ਨਾਲ ਲੱਥਪੱਥ ਹੋਇਆ ਸੀ। ਤੇ ਅਨੂ ਦੀ ਲਾਸ਼ ਜਿਹੜੀ ਸੀ ਉਹ ਜਿਵੇਂ ਘਸੀਟ ਕੇ ਕਿਸੇ ਨੇ ਪਿਛਲੇ ਵਾਲਾ ਕਮਰਾ ਜਿਹੜਾ ਕਾਫੀ ਡੂੰਘਾ ਸੀ ਬਾਕੀ ਕਮਰਿਆਂ ਦੇ ਨਾਲੋਂ, ਤੇ ਉਹਦੇ ਵਿੱਚ ਇਹ ਲਾਸ਼ ਨੂੰ ਸੁੱਟਿਆ ਹੋਇਆ ਸੀ ਤੇ ਘਸੀਟਦਿਆਂ ਹੋਇਆਂ ਜਿਹੜੀ ਖੂਨ ਦੀ ਇੱਕ ਧਾਰ ਵਹਿੰਦੀ ਹੋਈ ਜਿਹੜੀ ਉਹ ਪੂਰੇ ਫਰਸ਼ ਦੇ ਉੱਤੇ ਅੰਦਰ ਨੂੰ ਗਈ ਹੋਈ ਸੀ। ਪੁਲਿਸ ਹੁਣ ਇਸ ਲਾਸ਼ ਨੂੰ ਆਪਣੀ ਕਸਟਡੀ ਦੇ ਵਿੱਚ ਲੈਂਦੀ ਹੈ ਤੇ ਪੋਸਟਮਾਰਟਮ ਦੇ ਲਈ ਭੇਜ ਦਿੰਦੀ ਹੈ। ਹੁਣ ਪੁਲਿਸ ਆਸ-ਪੜੋਸ ਦੇ ਕੋਲੋਂ ਵੀ ਪੁੱਛਗਿੱਛ ਸ਼ੁਰੂ ਕਰਦੀ ਹੈ ਤੇ ਪੁਲਿਸ ਦੀ ਜਾਂਚ ਦੇ ਵਿੱਚ ਨਿਕਲ ਕੇ ਇਹ ਸਾਹਮਣੇ ਆਉਂਦਾ ਹੈ ਕਿ ਇਹ ਜਿਹੜੀ ਕੁੜੀ ਅਨੂ ਸੀ, ਇਹਦੀ ਮਾਂ ਸੀ ਅਰੁਣਾ ਦੇਵੀ। ਇਹ ਦੋਨੇ ਜਾਣੀਆਂ ਇਸ ਘਰ ਦੇ ਵਿੱਚ ਰਹਿ ਰਹੀਆਂ ਸਨ। ਪਰ ਇਹ ਜਿਹੜੀ ਮਾਂ ਸੀ ਅਰੁਣਾ ਦੇਵੀ, ਉਹਦਾ ਨਾਜਾਇਜ਼ ਸੰਬੰਧ ਕਿਸੇ ਬੰਦੇ ਦੇ ਨਾਲ ਸੀ ਜਿਸ ਦਾ ਨਾਮ ਸੀ ਸਤਿਗੁਰੂ ਸਿੰਘ। ਤੇ ਇਹ ਬੰਦਾ ਪਿਛਲੇ ਇੱਕ ਸਾਲ ਤੋਂ ਇਹਨਾਂ ਦੇ ਘਰ ਆਉਂਦਾ ਜਾਂਦਾ ਸੀ। ਪਰ ਇਹਦੀ ਜਿਹੜੀ ਕੁੜੀ ਸੀ ਅਨੂ, ਉਹ ਇਸ ਗੱਲ ਦਾ ਵਿਰੋਧ ਕਰਦੀ ਸੀ ਤੇ ਹਮੇਸ਼ਾ ਹੀ ਉਹ ਆਪਣੀ ਮਾਂ ਦੇ ਨਾਲ ਝਗੜਦੀ ਰਹਿੰਦੀ ਸੀ ਤੇ ਇਹਨੂੰ ਕਹਿੰਦੀ ਸੀ ਕਿ ਤੂੰ ਇਸ ਉਮਰ ਦੇ ਵਿੱਚ ਇਹ ਸਭ ਕਰ ਰਹੀ ਹੈ, ਤੇਰੇ ਲਈ ਇਹ ਚੰਗੀ ਗੱਲ ਨਹੀਂ ਹੈ। ਇਸ ਗੱਲ ਤੋਂ ਉਹਦੀ ਮਾਂ ਜਿਹੜੀ ਸੀ ਅਨੂ ਦੇ ਨਾਲ ਨਾਰਾਜ਼ ਰਹਿੰਦੀ ਸੀ ਤੇ ਉਹ ਇਸ ਨੂੰ ਚੰਗਾ ਨਹੀਂ ਸੀ ਸਮਝਦੀ। ਤੇ ਦੂਸਰਾ ਇਹ ਜਿਹੜੀ ਅਰੁਣਾ ਦੇਵੀ ਸੀ, ਇਹ ਜਿਹੜੇ ਮਕਾਨ ਦੇ ਵਿੱਚ ਰਹਿ ਰਹੀਆਂ ਸਨ, ਇਸ ਮਕਾਨ ਨੂੰ ਉਹ ਵੇਚਣਾ ਚਾਹੁੰਦੀ ਸੀ ਅਠਾਰਾਂ ਲੱਖ ਰੁਪਏ ਦੇ ਵਿੱਚ। ਪਰ ਇਹਦੀ ਜਿਹੜੀ ਕੁੜੀ ਸੀ ਅਨੂ, ਉਹ ਇਸ ਮਕਾਨ ਨੂੰ ਵੇਚਣ ਨਹੀਂ ਦੇਣਾ ਚਾਹੁੰਦੀ ਸੀ ਤੇ ਉਹ ਆਪਣੀ ਮਾਂ ਨੂੰ ਕਹਿੰਦੀ ਰਹਿੰਦੀ ਸੀ ਕਿ ਮੈਂ ਇਹ ਮਕਾਨ ਵੇਚਣ ਨਹੀਂ ਦੇਵਾਂਗੀ। ਹੁਣ ਅਰੁਣਾ ਦੇਵੀ ਇਹੀ ਸੋਚਦੀ ਸੀ ਕਿ ਜਿੰਨੀ ਦੇਰ ਤੱਕ ਤਾਂ ਅਨੂ ਹੈ, ਇਹ ਇਹਨਾਂ ਦੇ ਰਾਹ ਦੇ ਵਿੱਚ ਰੋੜਾ ਬਣ ਕੇ ਖੜੀ ਰਹੇਗੀ। ਇਹ ਨਾ ਤਾਂ ਇਹ ਮਕਾਨ ਨੂੰ ਵੇਚਣ ਦੇਵੇਗੀ ਤੇ ਨਾ ਹੀ ਇਹਨੂੰ ਸਤਿਗੁਰੂ ਦੇ ਨਾਲ ਮਿਲਣ ਦੇਵੇਗੀ। ਹੁਣ ਇਹ ਅਰੁਣਾ ਦੇਵੀ ਆਪਣੇ ਆਸ਼ਕ ਦੇ ਨਾਲ ਮਿਲ ਕੇ ਇੱਕ ਪਲਾਨ ਬਣਾਉਂਦੀ ਹੈ ਕਿ ਕਿਉਂ ਨਾ ਅਨੂ ਨੂੰ ਹੀ ਰਸਤੇ ਦੇ ਵਿੱਚੋਂ ਹਟਾ ਦਿੱਤਾ ਜਾਵੇ। ਤੇ ਇਸੇ ਪਲਾਨ ਦੇ ਤਹਿਤ ਚਾਰ ਦਸੰਬਰ ਦੋ ਹਜ਼ਾਰ ਚੌਵੀ ਨੂੰ ਸ਼ਾਮ ਦੇ ਸੱਤ ਵਜੇ ਦੇ ਕਰੀਬ ਜਿਸ ਤਰ੍ਹਾਂ ਹੀ ਅਨੂ ਆਪਣੇ ਬਾਹਰੋਂ ਨੌਕਰੀ ਕਰਕੇ ਆਉਂਦੀ ਹੈ ਤਾਂ ਉਹਦਾ ਟਾਈਮ ਹੁੰਦਾ ਹੈ, ਤਾਂ ਉਸ ਤੋਂ ਪਹਿਲਾਂ ਹੀ ਉਹਦੀ ਮਾਂ ਅਰੁਣਾ ਉਸ ਘਰ ਨੂੰ ਤਾਲਾ ਲਾ ਕੇ ਆਪ ਬਾਹਰ ਚਲੀ ਜਾਂਦੀ ਹੈ। ਤੇ ਜਿਹੜੀਆਂ ਘਰ ਦੀਆਂ ਚਾਬੀਆਂ ਹੁੰਦੀਆਂ ਨੇ, ਉਹ ਗੇਟ ਦੇ ਲਾਗੇ ਇੱਕ ਇਹੋ ਜਿਹੀ ਜਗ੍ਹਾ ਬਣਾਈ ਹੋਈ ਸੀ ਜਿੱਥੇ ਇਹ ਚਾਬੀਆਂ ਨੂੰ ਰੱਖ ਕੇ ਚਲੀ ਜਾਂਦੀ ਸੀ, ਕਿਉਂਕਿ ਪਹਿਲਾਂ ਵੀ ਜਦੋਂ ਅਨੂ ਜਦੋਂ ਵਾਪਸ ਆਉਂਦੀ ਸੀ ਆਪਣੀ ਨੌਕਰੀ ਤੋਂ, ਤਾਂ ਉੱਥੋਂ ਹੀ ਇਹ ਚਾਬੀਆਂ ਚੁੱਕ ਕੇ ਤਾਲਾ ਖੋਲ੍ਹ ਲੈਂਦੀ ਸੀ ਤੇ ਅੰਦਰ ਚਲੀ ਜਾਂਦੀ ਸੀ। ਤੇ ਉਸ ਦਿਨ ਵੀ ਕੁਝ ਇਸੇ ਤਰ੍ਹਾਂ ਹੀ ਹੁੰਦਾ ਹੈ। ਅਨੂ ਸ਼ਾਮ ਨੂੰ ਘਰ ਆਉਂਦੀ ਹੈ ਤੇ ਉਸ ਮੁੱਗ ਦੇ ਵਿੱਚੋਂ ਚਾਬੀਆਂ ਨੂੰ ਕੱਢਦੀ ਹੈ ਤੇ ਦਰਵਾਜ਼ਾ ਖੋਲ੍ਹ ਕੇ ਅੰਦਰ ਚਲੀ ਜਾਂਦੀ ਹੈ। ਪਰ ਇਸ ਤੋਂ ਪਹਿਲਾਂ ਹੀ ਇਹਨਾਂ ਦੇ ਘਰ ਦੇ ਵਿੱਚ ਅਰੁਣਾ ਦੇਵੀ ਨੇ ਇਹ ਜਿਹੜਾ ਉਹਦਾ ਆਸ਼ਿਕ ਸੀ ਸਤਿਗੁਰੂ ਸਿੰਘ, ਉਹਨੂੰ ਪਹਿਲਾਂ ਤੋਂ ਹੀ ਇਸ ਘਰ ਦੇ ਵਿੱਚ ਬਿਠਾ ਰੱਖਿਆ ਹੋਇਆ ਸੀ। ਤੇ ਜਿਸ ਤਰ੍ਹਾਂ ਹੀ ਉਹ ਤਾਲਾ ਖੋਲ੍ਹ ਕੇ ਅੰਦਰ ਜਾਂਦੀ ਹੈ ਤੇ ਇਹ ਜਿਹੜਾ ਸਤਿਗੁਰੂ ਸੀ, ਉਹਨੇ ਅਨੂ ਦੀਆਂ ਅੱਖਾਂ ਦੇ ਵਿੱਚ ਪੀਸੀਆਂ ਹੋਈਆਂ ਮਿਰਚਾਂ ਛਿੜਕ ਦਿੱਤੀਆਂ ਸਨ, ਜਿਸ ਦੇ ਨਾਲ ਅਨੂ ਨੇ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ, ਜਿਹਦੀ ਆਵਾਜ਼ ਗੁਆਂਢੀਆਂ ਤੱਕ ਵੀ ਗਈ ਸੀ।
ਉਸ ਤੋਂ ਬਾਅਦ ਸਤਿਗੁਰੂ ਨੇ ਅਨੂ ਦੇ ਸਿਰ ਦੇ ਉੱਤੇ ਕੋਈ ਭਾਰੀ ਚੀਜ਼ ਮਾਰਦਾ ਹੈ, ਜਿਸ ਤੋਂ ਬਾਅਦ ਅਨੂ ਬੇਹੋਸ਼ ਹੋ ਜਾਂਦੀ ਹੈ ਤੇ ਉਹਨੂੰ ਫਿਰ ਇਹ ਘੜੀਸਦਾ ਹੋਇਆ ਪਿਛਲਾ ਜਿਹੜਾ ਡੂੰਘਾ ਕਮਰਾ ਸੀ ਉਹਦੇ ਵਿੱਚ ਜਾ ਕੇ ਸੁੱਟ ਦਿੰਦਾ ਹੈ ਤੇ ਉਹਦੇ ਲਾਗੇ ਇੱਕ ਘੋਟਣਾ ਪਿਆ ਹੁੰਦਾ ਹੈ ਤੇ ਉਹ ਘੋਟਣੇ ਦੇ ਨਾਲ ਇਹਦੇ ਸਿਰ ਤੇ ਮਾਰ-ਮਾਰ ਕੇ ਇਹਨੂੰ ਮਾਰ ਦਿੰਦਾ ਹੈ। ਹੁਣ ਸਤਿਗੁਰੂ ਇਹ ਸਾਰੀਆਂ ਘਰ ਦੀਆਂ ਜਿਹੜੀਆਂ ਲਾਈਟਾਂ ਸਨ ਜਗ ਰਹੀਆਂ, ਉਹਨਾਂ ਨੂੰ ਬੰਦ ਕਰਦਾ ਹੈ ਤੇ ਇੱਥੋਂ ਇਹ ਭੱਜ ਨਿਕਲਦਾ ਹੈ। ਤੇ ਜਦੋਂ ਇਹ ਘਰ ਦੀਆਂ ਲਾਈਟਾਂ ਜਿਹੜੀਆਂ ਨੇ ਉਹ ਬੰਦ ਹੁੰਦੀਆਂ ਨੇ ਤਾਂ ਗਵਾਂਢੀਆਂ ਨੂੰ ਸ਼ੱਕ ਪੈ ਜਾਂਦਾ ਹੈ। ਉਹ ਇਸ ਬੰਦੇ ਨੂੰ ਭੱਜਦਿਆਂ ਹੋਇਆਂ ਵੀ ਉਹਦਾ ਪਰਛਾਵਾਂ ਜਿਹਾ ਉਹਨਾਂ ਨੂੰ ਲੱਗਦਾ ਹੈ ਕਿ ਸ਼ਾਇਦ ਇੱਥੋਂ ਬੰਦਾ ਭੱਜ ਕੇ ਗਿਆ, ਇਹ ਵੀ ਵੇਖ ਲੈਂਦੇ ਨੇ। ਤੇ ਹੁਣ ਗਵਾਂਢੀਆਂ ਨੂੰ ਇਹੋ ਸ਼ੱਕ ਹੋਇਆ ਸੀ ਕਿ ਇਸ ਘਰ ਦੇ ਵਿੱਚ ਕੁਝ ਨਾ ਕੁਝ ਗਲਤ ਜ਼ਰੂਰ ਹੋਇਆ ਹੈ, ਇਸ ਲਈ ਉਹ ਪੁਲਿਸ ਨੂੰ ਫੋਨ ਕਰਦੇ ਨੇ। ਹੁਣ ਜਿਸ ਤਰ੍ਹਾਂ ਹੀ ਅਨੂ ਦੀ ਮਾਂ ਆਉਂਦੀ ਹੈ ਅਰੁਣਾ ਦੇਵੀ, ਉਹ ਇੱਕ ਬਹੁਤ ਹੀ ਆਰਾਮ ਦੇ ਨਾਲ ਆ ਕੇ ਬੈਠ ਜਾਂਦੀ ਹੈ ਗਵਾਂਢੀਆਂ ਦੇ ਘਰ। ਉਹ ਇਸ ਤਰ੍ਹਾਂ ਬਿਹੇਵ ਕਰਦੀ ਹੈ ਕਿ ਜਿਸ ਤਰ੍ਹਾਂ ਉਹਨੂੰ ਕੁਝ ਪਤਾ ਹੀ ਨਹੀਂ ਹੁੰਦਾ। ਪਰ ਜਦੋਂ ਕਹਿੰਦੇ ਨੇ ਕਿ ਪੁਲਿਸ ਆਪਣੀ ਆਈ ਤੇ ਆ ਜਾਂਦੀ ਹੈ ਤਾਂ ਵੱਡੇ ਵੱਡੇ ਮੁਜਰਮਾਂ ਨੂੰ ਬਕਾ ਲੈਂਦੀ ਹੈ। ਪੁਲਿਸ ਨੂੰ ਹੁਣ ਸਿੱਧਾ ਸਿੱਧਾ ਸ਼ੱਕ ਜਿਹੜਾ ਉਹ ਉਹਦੀ ਮਾਂ ਦੇ ਉੱਤੇ ਹੀ ਹੁੰਦਾ ਹੈ। ਗਵਾਂਢੀਆਂ ਨੇ ਵੀ ਜਦੋਂ ਆਪਣੇ ਬਿਆਨ ਦਿੱਤੇ ਤਾਂ ਉਹਨਾਂ ਨੂੰ ਵੀ ਇਹੀ ਲੱਗਿਆ ਕਿ ਇਹਨਾਂ ਦੇ ਘਰ ਦੇ ਵਿੱਚ ਕੁਝ ਗਲਤ ਚੱਲ ਰਿਹਾ ਸੀ ਤੇ ਉਹਦੇ ਤੋਂ ਵੀ ਇਹਨਾਂ ਨੂੰ ਸ਼ੱਕ ਹੋ ਜਾਂਦਾ ਹੈ। ਹੁਣ ਪੁਲਿਸ ਅਰੁਣਾ ਦੇਵੀ ਨੂੰ ਤੇ ਉਹਦੇ ਆਸ਼ਿਕ ਸਤਿਗੁਰੂ ਨੂੰ ਗ੍ਰਿਫਤਾਰ ਕਰ ਲੈਂਦੀ ਹੈ ਤੇ ਇਹਨਾਂ ਦੇ ਉੱਪਰ ਕਤਲ ਦਾ ਮੁਕੱਦਮਾ ਪਾ ਕੇ ਇਹਨਾਂ ਨੂੰ ਜੇਲ੍ਹ ਭੇਜ ਦਿੰਦੀ ਹੈ। ਇੱਕ ਮਾਂ ਨੇ ਹੀ ਆਪਣੇ ਨਜਾਇਜ਼ ਸੰਬੰਧਾਂ ਦੇ ਚਲਦਿਆਂ ਆਪਣੀ ਧੀ ਨੂੰ ਆਪਣੇ ਇਹਨਾਂ ਰਿਸ਼ਤਿਆਂ ਦੇ ਵਿੱਚ ਰੋੜਾ ਸਮਝਿਆ ਤੇ ਉਸ ਮਾਂ ਨੇ ਹੀ ਇਹ ਨਹੀਂ ਸਮਝਿਆ ਕਿ ਮੇਰੇ ਇਹਨਾਂ ਰਿਸ਼ਤਿਆਂ ਤੋਂ ਵੱਧ ਕੇ ਮੇਰੀ ਧੀ ਹੀ ਹੈ, ਪਰ ਉਸ ਮਾਂ ਨੇ ਆਪਣੇ ਸਵਾਰਥ ਦੇ ਲਈ ਆਪਣੀ ਧੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਦੋਸਤੋ, ਇਸ ਵੀਡੀਓ ਨੂੰ ਦੱਸਣ ਦਾ ਮਕਸਦ ਕਿਸੇ ਨੂੰ ਠੇਸ ਪਹੁੰਚਾਉਣਾ ਜਾਂ ਫਿਰ ਕਿਸੇ ਨੂੰ ਪਰੇਸ਼ਾਨ ਕਰਨਾ ਨਹੀਂ ਸੀ, ਬਲਕਿ ਤੁਹਾਨੂੰ ਸੁਚੇਤ ਕਰਨਾ ਸੀ ਕਿ ਦੁਨੀਆ ਦੇ ਉੱਤੇ ਬਹੁਤ ਸਾਰੇ ਕ੍ਰਾਈਮ ਚੱਲ ਰਹੇ ਨੇ। ਬਾਕੀ ਤੁਹਾਡਾ ਕੀ ਕਹਿਣਾ ਹੈ ਇਸ ਘਟਨਾ ਨੂੰ ਲੈ ਕੇ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਤੇ ਇਹੋ ਜਿਹੀਆਂ ਹੋਰ ਵੀ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।